ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਲਾ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਜਿਹੜਾ ਤੁਹਾਨੂੰ ਨਗ ਪਸੰਦ ਹੈ ਬਾਈ ਨਾਲ ਗੱਲ ਪਰ ਖਰੀਦ ਲਿਓ। ਇੱਕ ਆ ਬਾਈ ਕੋਲੇ ਫੁੱਲ ਵੱਡੀ ਵਹਿੜ ਆ ਗਈ, ਚੰਗੇ ਦੁੱਧ ਦੀ ਮਾਲਕਣ ਦੱਸਦੇ ਆ ਬਾਈ ਹੁਣੀ, ਤੇ ਇੱਕ ਬਾਈਆਂ ਕੋਲੇ ਉਹ ਕੱਟੀ ਵਿਕਾਊ ਆ ਜੀ। ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆਗੇ ਡਿਟੇਲ ਆ ਕੇ ਦੁੱਧ ਵਾ ਦਿੱਤਾ ਵਹਿੜ ਨੇ। ਵੱਡੀ ਵੁੱਡੀ ਬਹੁਤ, ਤੁਹਾਨੂੰ ਪਹਿਲਾਂ ਦੱਸ ਦਿੰਦਾ ਮੈਂ, ਥਣ ਹਵਾਨਾ ਬਹੁਤ ਆਗਾ, ਤੁਸੀਂ ਵੇਖ ਸਕਦੇ ਹੋ ਜੀ। ਅਗਾੜੀ ਬਹੁਤ ਚੰਗੀ ਆ ਵਹਿੜ ਦੀ ਤੇ ਬੈਕ ਨੂੰ ਹੀ ਹਵਾਨਾ ਬਹੁਤ ਚੰਗਾ ਵਾ, ਚੰਗੇ ਦੁੱਧ ਵਾਲੀ ਆ ਗਈ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆਗੇ। ਪਿੱਠ ਪੁੜਾ ਬਹੁਤ ਚੰਗਾ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਰਜਿੰਦਰ ਸਿੰਘ ਜੀ।
ਠੀਕ ਆ ਬਾਈ, ਘਰ ਦੀ ਵਹਿੜੀ ਆ ਆਪਣੀ ਬਾਈ?
ਹਾਂਜੀ, ਘਰ ਦੀ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਬਾਈ ਇਹ?
ਤੀਜਾ ਜੀ।
ਠੀਕ ਹੈ ਜੀ, ਦਿਨ ਕਿੰਨੇ ਲੈ ਜੂ ਇਹ?
7 ਕੁ ਦਿਨ, 6-7 ਦਿਨ ਲਊਗੀ।
ਠੀਕ ਆ ਬਾਈ, ਤੇ ਵੀ ਦੁੱਧ ਦਾ ਕੀ ਰਿਕਾਰਡ ਰਿਹਾ ਪਿਛਲੇ ਸੂਏ ਦਾ ਬਾਈ ਇਹਦਾ?
ਇਹਦਾ ਜੀ 29 ਲੀਟਰ ਹੀ ਅਸੀਂ ਚੋਇਆ ਜੀ।
ਠੀਕ ਆ ਜੀ, ਦੋ ਟਾਈਮਾਂ ਜਾਣੀ ਕਿ?
ਹਾਂਜੀ।
ਠੀਕ ਆ ਬਾਈ, ਤੋਰੀਂ ਮਾੜੀ ਜੀ। ਲਓ ਵੀ ਦੋਸਤੋ, ਮੈਂ ਤੁਹਾਨੂੰ ਦੱਸਿਆ ਹੀ ਜਿਵੇਂ ਵੀ ਹਵਾਨੇ ਹਿਸਾਬ ਨਾਲ ਲੱਗਦੇ ਸੀ ਬਾਈ 29 ਲੀਟਰ ਦੁੱਧ ਚੋਇਆ ਵਾ। ਤੇ ਜੇ ਕੋਈ ਉਹ ਜਿਹਦਾ ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਤੇ ਜੇ ਕੋਈ ਬਜ਼ੁਰਗ ਉਹ ਦਾ ਐਵੇਂ ਕਹਿੰਦਾ 40 ਕਿਲੋ ਚੋਇਆ ਵਾ, ਕਿਉਂਕਿ ਗੱਭਣ ਵੈੜ ਆ। ਬਾਕੀ ਥਣ ਹਵਾਨਾ ਜਿਵੇਂ ਬਾਈ ਕਹਿੰਦਾ 29 ਤੇ ਚੋਇਆ ਵੀ ਹੋਊਗਾ। ਵੱਡੀ ਵੁੱਡੀ ਬਹੁਤ ਆ, ਥਣ ਹਵਾਨਾ ਬਹੁਤ ਚੰਗਾ, ਚਾਰ ਹੀ ਥਣ ਆ ਗਏ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਬੋਡੀ ਸਟਰਕਚਰ ਬਹੁਤ ਚੰਗਾ ਵਾ, ਪਿੱਠ ਪੁੜੇ ਦੀ ਬਹੁਤ ਚੰਗੀ, ਤੁਸੀਂ ਦੇਖ ਸਕਦੇ ਹੋ। ਮੋੜ ਲਿਆ ਬਾਈ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਬਾਈ ਦੀ ਘਰ ਦੀ ਵੈੜ ਆ। ਦੂਜਾ ਸੂਆ ਸੂਈ, ਤੀਜੇ ਸੂਏ ਸੂਣਾ ਬਾਈ ਕਹਿੰਦਾ, ਦੂਜੇ ਸੂਏ ਦਾ ਰਿਕਾਰਡ ਰਿਹਾ 29 ਕਿਲੋ ਦਾ ਇਹਦਾ। ਜਿਵੇਂ ਥਣ ਹਵਾਨਾ ਵੈੜ ਦਾ ਉਹ ਦਿੱਤਾ ਵੀ ਹੋਊਗਾ। ਸੋਹਣੇ ਥਣ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਣ ਹੈਗਾ ਇਹਦਾ, ਤੁਸੀਂ ਦੇਖ ਸਕਦੇ ਹੋ ਜੀ। ਦਿਨ ਹਜੇ ਬਾਈ ਕਹਿੰਦਾ ਹਫ਼ਤਾ ਲਈ, ਹਫ਼ਤੇ ਤੱਕ ਇਹਨੇ ਹਵਾਨਾ ਹੋਰ ਹੀ ਵੱਡਾ ਕਰਕੇ ਫੇਰ ਸੂਣਾ ਵਾ। ਤੁਸੀਂ ਦੇਖ ਸਕਦੇ ਹੋ, ਵਾਲਟੇਲਾਂ ਦਿਖਦੀਆਂ ਤੁਹਾਨੂੰ ਇਹਦੀਆਂ ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ। ਵਾਲਟੇਲਾਂ ਬਹੁਤ ਪਈਆਂ ਵਾ, ਤੁਸੀਂ ਵੇਖ ਹੀ ਸਕਦੇ ਹੋ ਜੀ। ਇਹ ਸਾਰੀਆਂ ਫੇਸ ਕੁਆਲਿਟੀ ਚੈੱਕ ਕਰ ਲਓ। ਨਿੱਕਾ ਕੰਨ, ਬੋਦੀ ਵਾਲੀ ਵੈੜ, ਜ਼ਿਆਦਾ ਬਰੀਡ ਬਹੁਤ ਆ ਗਈ। ਅੱਜ ਤਾਂ ਲਿਆ ਤਾਂ ਨਵਾਂ ਪਾ ਕੇ ਗਾਨੇ ਗੁਨੀਆਂ ਪਾਈਆਂ ਹੁੰਦੀਆਂ ਤਾਂ ਗੱਲ ਕਈ ਚਮਕਣਾ ਸੀਗਾ ਵੈੜ ਨੇ ਹੋਰ ਵੀ। ਬਾਕੀ ਤੁਹਾਨੂੰ ਪਤਾ ਵੀ ਘਰੇਲੂ ਪਰਿਵਾਰ ਆ ਵਾ, ਕੋਈ ਵਪਾਰ ਦਾ ਕੰਮ, ਜਿਵੇਂ ਖੜੀ ਸੀ ਬਾਈ ਨੇ ਉਵੇਂ ਹੀ ਵੀਡੀਓ ਬਣਵਾਤੀ ਹੈ ਇਹਦੀ। ਮੁੱਲ ਬਾਈ ਇਹਦਾ ਜੀ?
90,000।
ਵਿੱਚੋਂ ਕੀ ਮਾਣ ਤਾਣ?
ਕਰ ਦਿਆਂਗੇ।
ਦੋਸਤੋ, 90,000 ਰੁਪਈਆ ਜਮਾਂ ਜਾਇਜ਼ ਮੁੱਲ ਹੈਗਾ। ਵਿੱਚੋਂ ਕੀ ਬਾਈ ਕਹਿੰਦਾ ਮਾਣ ਤਾਣ ਆਪਾਂ ਥੋੜ੍ਹਾ ਬਹੁਤਾ ਥੋੜ੍ਹਾ ਜ਼ਰੂਰ ਕਰ ਦਿਆਂਗੇ। 90,000 ਰੁਪਈਆ ਡਿਮਾਂਡ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਹੱਥੀਂ ਚਵਾਈ ਵਾਲੇ ਬਹੁਤ ਸੋਹਣੇ ਗੁਲਾਬੀ ਥਣ ਆਗੇ। ਗਾਂ ਗਾਂ ਵੀ ਰੁੱਤ ਚੰਗੀ ਆ ਜਾਣੀ ਹੈਗੀ, ਕਿਉਂਕਿ 8-7 ਦਿਨ 7 ਦਿਨ ਸੂ ਪੈਣਾ ਇਹਨੇ ਤੇ ਗਾਂ ਸੈਲੋ ਸੈਲ ਦੁੱਧ ਨਜ਼ਾਰੇ ਦੇ ਦੂਗੀ। 30 ਕਿਲੋ ਬਾਈ ਦੁੱਧ ਪ੍ਰਤੀ ਦੁੱਧ ਦਿੱਤਾ ਵਾ, ਇਹ ਤਾਂ 35 ਕਿਲੋ ਵੀ ਦੇ ਸਕਦੀ ਆ, ਨਹੀਂ 30 ਤਾਂ ਆਰਾਮ ਨਾਲ ਦੇ ਜੂਗੀ ਕਿ ਵੱਡੀ ਵੁੱਡੀ ਆ, ਜਿਵੇਂ ਥਣ ਹਵਾਨਾ ਇਹਦਾ। ਬਾਕੀ ਤੁਹਾਡੀ ਸੇਵਾ ਸੰਭਾਲ ਗੌਰ ਤੇ ਆਗਾ, ਜਿੰਨੀ ਤੁਸੀਂ ਗੌਰ ਕਰ ਲਓਗੇ ਦੁੱਧ ਓਨਾ ਕੁ ਲੈ ਲਓਗੇ। ਜੇ ਤੂੜੀ ਤੇ ਬੰਨ੍ਹੀ ਰੱਖੋਗੇ ਫਿਰ ਇਹਨੇ 10 ਕਿਲੋ ਵੀ ਨਹੀਂ ਦੇਣਾ। ਇਹ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ 30 32 ਕਿਲੋ ਵੀ ਲੈ ਲਓਗੇ। ਸੋਹਣਾ ਥਣ ਹਵਾਨਾ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਨੇ ਆਗੇ। ਬੈਕ ਤੋਂ ਹਵਾਨਾ ਵੇਖ ਲਓ ਤੁਸੀਂ ਤੇ ਸਾਈਡ ਤੋਂ ਵੇਖ ਲਓ ਜੀ।
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਵੱਡੀ ਵੁੱਡੀ ਬਹੁਤ ਆ, ਕੋਈ ਛੋਟੀ ਜਿਹੀ ਨਹੀਂ ਗੀ। ਵੇਲ ਵੂਲ ਬਹੁਤ ਚੰਗੀ ਆ, ਥਣ ਹਵਾਨਾ ਬਹੁਤ ਸੋਹਣਾ ਵਾ। 90,000 ਰੁਪਈਆ ਮੁੱਲ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਇੱਕ ਆ ਬਾਈ ਕੋਲੇ ਕੱਟੀ ਆ ਜੀ। ਬਾਈ, ਕਿੰਨੀ ਉਮਰ ਆ ਜੀ ਇਹਦੀ?
ਉਮਰ
1.75 ਸਾਲ ਆ ਜੀ।
ਹਾਂਜੀ।
ਠੀਕ ਆ ਬਾਈ, ਕੋਈ ਰਿਕਾਰਡ ਇਹਦੀ ਮਾਂ ਦਾ ਪਤਾ ਹੋਵੇ ਆਪਾਂ ਨੂੰ ਕੋਈ? ਘਰ ਦੇ ਕੋਈ ਆਪਣੀ ਇਹ ਵੀ?
ਹਾਂ, ਘਰ ਦੇ ਕੋਈ।
ਠੀਕ ਆ ਜੀ। ਦੁੱਧ ਕਿੰਨਾ ਕੁ ਪਾਇਆ ਇਹਦੀ ਮਾਂ ਨੇ?
ਉਹ 10 ਲੀਟਰ ਜੀ।
ਠੀਕ ਆ ਜੀ।
5 ਲੀਟਰ ਇੱਕ ਟਾਈਮ।
ਠੀਕ ਆ ਬਾਈ। ਲਓ ਜੀ ਦੋਸਤੋ, ਬਾਈ ਦਾ 1.75 ਸਾਲਾਂ ਤੋਰ ਕੇ ਨਾ ਤੋਂ ਉੱਪਰਾ ਕਰੂਗੀ, ਭੱਜੂਗੀ ਇਹ। ਪੱਥੂ ਹੀ ਤੋਰਦੀ ਤੇ ਵੇਖ ਲਈ ਹੈਗੀ। ਸੋਹਣੀ ਝੋਟੀ ਆ, ਤਿਆਰ ਬਸ ਉਹ ਦੋ ਬੁਰਗਾਂ ਤੇ ਪਾ ਦੀਆਂ ਫੀਡ ਦੀਆਂ ਚੰਗੀਆਂ, ਇਹਨੇ ਤਿਆਰ ਹੋ ਜਾਣਾ ਵਾ। ਸਿੰਗ ਤੋਂ ਦੇਖ ਲਓ, ਪੂਰਾ ਮੋੜਦੀ ਜਾਂਦੀ ਹੈਗੀ। ਚਾਰ ਹੀ ਥਣ ਆ ਗਈ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਕਿ ਤੁਸੀਂ ਵੇਖ ਸਕਦੇ ਹੋ। ਸੋਹਣਾ ਥਣ ਹਵਾਨਾ ਵਾ। ਬਾਕੀ ਤੁਸੀਂ ਵੇਖ ਲਓ, ਹੁਣੇ ਥਣਾਂ ਸਾਈਜ਼ ਚੰਗਾ ਕੱਢਦੀ ਆਉਂਦੀ ਹੈਗੀ। ਹਜੇ ਤਾਂ 1.75 ਸਾਲ ਦੀ ਉਮਰ ਆ ਗਈ। ਬਾਕੀ ਸੇਵਾ ਸੰਭਾਲ ਤੁਹਾਡੀ ਗੌਰ ਆ ਗਈ। ਚੰਗੇ ਦੋ ਗੱਟੇ ਫੀਡ ਦੇ ਪੈ ਗਏ ਇਹਨੂੰ ਗਰੋਵਰ ਦੇ, ਤਾਂ ਇਹਨੇ ਉਹਦੇ ਸਿਆਲ ਸਿਆਲ 'ਚ ਹੀ ਬਣ ਜਾਣਾ ਵਾ ਇਹਨੇ। ਚੰਗੀ ਝੋਟੀ ਘਰ ਦੀ ਤਿਆਰ ਹੋ ਜੂਗੀ ਇਹ। ਮੁੱਲ ਬਾਈ ਇਹਦਾ?
30,000।
ਵਿੱਚੋਂ ਕੀ ਮਾਣ ਤਾਣ?
ਕਰ ਦਿਆਂਗੇ।
ਲੋ 30,000 ਰੁਪਈਆ ਦੀ ਡਿਮਾਂਡ ਆ, ਵਿੱਚੋਂ ਕੀ ਮਾਣ ਤਾਣ ਥੋੜਾ ਜ਼ਰੂਰ ਹੋ ਜਾਊਗਾ। ਨਿੱਗਰ ਨੁੱਗਰ ਬਹੁਤ ਆ, ਵਜਨ ਵਜਨ ਬਹੁਤ ਹੈਗਾ, ਸਿੰਗ ਸੁੰਗੀ ਚੰਗੀ ਆ ਗਈ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਬਾਕੀ ਸਾਰੀ ਜੈਡ ਬਲੈਕ ਆ, ਮਾੜੀ ਜਿਹੀ ਆਹ ਪੂਛ ਹੀ ਚਿੱਟੀ ਆ ਗਈ, ਸੋਹਣੀ ਕੱਟੀ ਆ ਗਈ। ਅੱਜ ਦੀ ਵੀਡੀਓ ਦੋ ਨਾਲ ਦੋਵਾਂ ਜਾ ਕੇ ਪੱਪਲ ਜਾ ਕੇ ਤੁਹਾਨੂੰ ਲੈਤੀ ਆ ਗਈ। ਇੱਕ ਆ ਬਾਈ ਕੋਲ ਕੱਟੀ ਸੀ, ਮੁੱਲ ਜਿਹਦਾ 30,000 ਰੁਪਈਆ ਵਾ। ਇੱਕ ਆ ਬਾਈ ਕੋਲੇ ਫੁੱਲ ਵੱਡੀ 29 ਲੀਟਰ ਦੁੱਧ ਰਿਕਾਰਡ ਵਾਲੀ ਵੈੜ ਆ ਗਈ, ਜਿਹਦਾ ਮੁੱਲ 90,000 ਰੁਪਈਆ ਵਾ। ਜਿਹਨਾਂ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।